ਵੇਖਣਾ ਚਾਹੁੰਦੇ ਆ, ਛੇਤੀ ਹੋ ਜਾਵੇ। ਤੇ ਮੈਂ ਉੱਥੇ ਮੌਕੇ ਤੇ ਸੀ ਤੇ ਜਥੇਦਾਰ ਨੇ ਉੱਠ ਕੇ ਆਖਿਆ, ਕੋਈ ਗੱਲ ਨਹੀਂ ਸੰਗਤ ਜੀ ਬੈਠੋ, ਜੋ ਤੋਹਫਾ ਆਇਆ ਉਹ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਸੋ ਜਥੇਦਾਰ ਨੇ ਜਦੋਂ ਟਾਈਮ ਦਿੱਤਾ ਇਹਨਾਂ ਨੂੰ ਤੇ ਉਹ ਸ੍ਰੀ ਸਾਹਿਬ ਸੀ, ਮੈਂ ਵੀ ਸਟੇਜ ਤੋਂ ਦੂਰ ਬੈਠਾ ਸੀ, ਤੋ ਇਹਨਾਂ ਨੇ ਸ੍ਰੀ ਸਾਹਿਬ ਜਿਹੜਾ ਸੀ ਉਹ ਸੰਗਤ ਦੇ ਵਿੱਚ ਉੱਚਾ ਹਿਲਾ ਕੇ ਲੋਕਾਂ ਨੂੰ ਦਰਸ਼ਨ ਕਰਾਏ। ਦਾਸ ਉਹਦੇ ਬਾਰੇ ਕੁਝ ਨਹੀਂ ਕਹਿ ਸਕਦਾ ਵੀ ਉਹ ਕੀ ਤੋਹਫਾ ਸੀ। ਇੰਨਾ ਜ਼ਰੂਰ ਵੇਖਿਆ ਕਿ ਸ੍ਰੀ ਸਾਹਿਬ ਸੀ, ਇਹ ਨਹੀਂ ਕਹਿ ਸਕਦੇ ਵੀ ਸ੍ਰੀ ਸਾਹਿਬ ਕਿਹੋ ਜਿਹਾ ਸੀ। ਤੇ ਉਦੋਂ ਮੇਰਾ ਖਿਆਲ ਹੈ ਵੀ 7 ਕਰੋੜ ਦੀ ਗ੍ਰਾਂਟ ਜਿਹੜੀ ਆ ਉਹ ਪੰਜਾਬ ਵਾਸਤੇ ਆਈ ਸੀ। ਤੇ ਬਾਦਲ ਸਾਹਿਬ, ਟੌਹੜਾ ਸਾਹਿਬ, ਇਹਨਾਂ ਲੋਕਾਂ ਨੂੰ ਬੜੀ ਤਕਲੀਫ ਸੀ। ਉਹ ਕਹਿੰਦੇ ਵੀ ਇਹ ਜਿਹੜੀ ਗ੍ਰਾਂਟ ਆਈ ਹੈ ਨਾ, ਇਹ ਸਾਡੇ ਹੱਥੀਂ, ਸਾਡੇ ਰਾਹੀਂ ਇਹ ਗ੍ਰਾਂਟ ਲੱਗੇ। ਤੇ ਜਥੇਦਾਰ ਨੂੰ ਉਦੋਂ ਵਾਂਝਾ ਕਰਨਾ ਚਾਹੁੰਦੇ ਸੀ, akal takht ਤੋਂ ਪਾਸੇ ਕਰਨਾ ਚਾਹੁੰਦੇ ਸੀ ਵੀ ਹੋ ਸਕਦਾ ਜੇ ਭਾਈ ਰਣਜੀਤ ਸਿੰਘ ਜਥੇਦਾਰ ਰਹਿ ਗਏ ਤਾਂ ਸਾਨੂੰ ਕਿਤੇ ਪੰਥ ਦੇ ਵਿੱਚੋਂ ਨਾ ਛੇਕ ਦੇਵੇ। ਇਹ ਗੱਲਾਂ ਆਮ ਆਈਆਂ ਸੀ। ਸੋ ਸਾਧ ਸੰਗਤ ਜੀ, ਬੜੀ ਕੁਰਬਾਨੀ ਹੈ ਜਥੇਦਾਰ ਦੀ। 10 ਸਾਲ ਮੇਰਾ ਖਿਆਲ ਆ ਜੇਲ੍ਹ ਯਾਤਰਾ ਵੀ ਕਰਕੇ ਆਏ ਆ। ਸੋ ਅੱਜ ਦੋ ਕੁ ਦਿਨ ਜੇਲ੍ਹ ਦੇ ਵਿੱਚ ਜਾ ਕੇ ਤੇ ਉਹ ਆਂਹਦੇ ਅਸੀਂ ਲੋਕਾਂ ਦੇ ਵਾਸਤੇ ਬੜਾ ਕੁਝ ਕੀਤਾ, ਅਸੀਂ ਵੀ ਜੇਲ੍ਹਾਂ ਭਰੀ ਰੱਖੀਆਂ। ਇਹ ਬਾਦਲ ਹੋਣੀਂ ਵੀ ਇਹ ਕਰਦੇ ਹੁੰਦੇ ਸੀ, ਜਦੋਂ ਇਹਨਾਂ ਦੇ ਭੀੜ ਬਣਦੀ ਸੀ ਉਦੋਂ ਪੁਲਿਸ ਵਾਲਿਆਂ ਨੂੰ ਕਹਿ ਦੇਣਾ ਵੀ ਮੈਂ ਫਲਾਣੇ ਥਾਂ ਬੈਠਾ, ਉੱਥੋਂ ਮੈਨੂੰ ਚੁੱਕ ਲਓ। ਉਹ ਇਹਨਾਂ ਲੀਡਰਾਂ ਦੇ ਇਹ ਕੰਮ ਸੀ।
ਸਾਡੇ ਸਾਬਕਾ ਜਥੇਦਾਰ ਸਰਦਾਰ ਰਣਜੀਤ ਸਿੰਘ ਜੀ ਖਾਲਸਾ, ਜੋ ਕਿ ਕੌਮ ਦੀ ਚੜ੍ਹਦੀ ਕਲਾ ਵਾਸਤੇ ਤੇ ਸਾਰੀ ਕੌਮ ਨੂੰ ਇਕੱਠਾ ਕਰਨ ਵਾਸਤੇ ਜਿਹੜਾ ਬਹੁਤ ਮਿਹਨਤ ਕਰ ਰਹੇ ਹਨ। ਸੋ ਸਾਨੂੰ ਸਾਰਿਆਂ ਨੂੰ ਅੱਜ ਜਿਹੜੇ ਸਿੱਖੀ ਦੇ ਜਿਹੜੇ ਹਾਲਾਤ ਚੱਲ ਰਹੇ ਨੇ, ਜਿਹੜੇ ਵੱਖ-ਵੱਖ ਅਸੀਂ ਜਥੇਬੰਦੀਆਂ, ਵੱਖ-ਵੱਖ ਜਿਹੜੇ ਧੜੇ ਬਣਾ ਕੇ ਚੱਲ ਰਹੇ ਹਾਂ, ਇਹ ਸਾਨੂੰ ਸੋਚ ਵਿਚਾਰ ਕਰਨੀ ਚਾਹੀਦੀ ਹੈ ਕਿ ਸਾਡੇ ਗੁਰੂਆਂ, ਪੀਰਾਂ, ਪੈਗੰਬਰਾਂ ਨੇ ਜੋ ਸਾਡੇ ਲਈ ਕੁਰਬਾਨੀਆਂ ਕੀਤੀਆਂ ਨੇ, ਉਹ ਇਸ ਕਰਕੇ ਨਹੀਂ ਕੀਤੀਆਂ ਸੀ ਕਿ ਅਸੀਂ ਅੱਡੋ ਅੱਡ ਹੋ ਕੇ ਆਪਸ ਦੇ ਵਿੱਚ ਹੀ ਲੜਦੇ ਫਿਰੀਏ ਅਸੀਂ। ਗੁਰੂ ਮਹਾਰਾਜ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਸਾਰਾ ਪਰਿਵਾਰ ਜਿਹੜਾ ਹੈ, ਛੋਟੇ ਛੋਟੇ ਸਾਹਿਬਜ਼ਾਦੇ ਭਗਤ ਸਿੰਘ, ਰਾਜਗੁਰੂ, ਸੁਖਦੇਵ, ਤੱਤੀਆਂ ਤਵੀਆਂ ਤੇ ਸਾਡੇ ਗੁਰੂਆਂ ਨੂੰ ਬਿਠਾਇਆ ਗਿਆ, ਬੰਦ-ਬੰਦ ਕਟਵਾਇਆ ਗਿਆ, ਤਨ ਆਰਿਆਂ ਦੇ ਨਾਲ ਚਿਰਾਇਆ ਗਿਆ। ਉਹ ਕਾਹਦੇ ਲਈ ਉਹਨਾਂ ਨੇ ਕੁਰਬਾਨੀਆਂ ਕੀਤੀਆਂ ਸੀ?
ਅੱਜ ਸਾਨੂੰ ਸੋਚ ਵਿਚਾਰ ਕਰਨ ਦੀ ਲੋੜ ਹੈ ਕਿ ਅਸੀਂ ਸਾਰੇ ਉਸ ਗੁਰੂ ਮਹਾਰਾਜ ਦੀ, ਗੁਰੂ ਗ੍ਰੰਥ ਸਾਹਿਬ ਦੀ ਤੇ ਆਪਦੀ ਸਿੱਖੀ ਦੇ ਚੜ੍ਹਦੀ ਕਲਾ ਦੇ ਲਈ ਅਸੀਂ ਸਾਰੇ ਇਕੱਠੇ ਹੋ ਕੇ ਹੰਭਲਾ ਮਾਰੀਏ। ਮੈਂ ਐਤਵਾਰੀ ਸ਼੍ਰੀ ਹਰਿਮੰਦਰ ਸਾਹਿਬ ਜਾ ਕੇ ਆਇਆ। ਮੈਂ ਕਹਿੰਦਾ ਵੀ ਗੁਰੂ ਮਹਾਰਾਜ ਦੀ ਇੰਨੀ ਚੜ੍ਹਦੀ ਕਲਾ ਹੋ ਰਹੀ ਹੈ, ਸੰਗਤ ਇੰਨੀ ਜੁੜ ਰਹੀ ਹੈ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਇਕੱਠੇ ਹੋ ਕੇ ਹੰਭਲਾ ਮਾਰੀਏ ਤੇ ਇਹ ਜਿਹੜੀਆਂ ਗੁਰੂ ਘਰ ਦੀਆਂ ਗੋਲਕਾਂ ਨੇ, ਜਿਹੜੇ ਲੁਟੇਰੇ ਬੈਠੇ ਨੇ ਲੁੱਟਣ ਵਾਸਤੇ, ਇਹ ਕੋਈ ਜ਼ਰੂਰੀ ਨਹੀਂ ਕਿ ਨਾਂ ਲੈਣਾ ਜ਼ਰੂਰੀ ਹੈ। ਉਹ ਅੱਜ ਸਾਰਿਆਂ ਨੂੰ ਸ਼ੀਸ਼ਾ ਹੋ ਚੁੱਕਿਆ ਹੈ ਕਿ ਸਾਡੇ ਨਾਲ ਹੋ ਕੀ ਰਿਹਾ ਹੈ, ਕਿਵੇਂ ਲੁੱਟ ਲੁੱਟ ਕੇ ਖਾ ਰਹੇ ਨੇ ਗੁਰੂਆਂ ਦੇ ਗੋਲਕਾਂ ਨੂੰ। ਇਸ ਕਰਕੇ ਮੈਂ ਤਾਂ ਗੁਰੂ ਪਿਆਰੀ ਸਾਧ ਸੰਗਤ ਜੀ ਸਭ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਪੰਥ ਦੀ ਚੜ੍ਹਦੀ ਕਲਾ ਵਾਸਤੇ, ਸਿੱਖੀ ਦੀ ਚੜ੍ਹਦੀ ਕਲਾ ਵਾਸਤੇ, ਜਾਤਾਂ ਪਾਤਾਂ ਧਰਮਾਂ ਮਜ਼ਹਬਾਂ ਤੋਂ ਉੱਪਰ ਉੱਠ ਕੇ ਤੇ ਅਸੀਂ ਉਸ ਪੰਥ ਦੀ ਅਤੇ ਗੁਰੂ ਮਹਾਰਾਜ ਦੀ ਚੜ੍ਹਦੀ ਕਲਾ ਵਾਸਤੇ ਸਾਰੇ ਇਕੱਠੇ ਹੋਈਏ। ਕੋਈ ਗੱਲ ਨਹੀਂ, ਜੇ ਇਹ ਜਥੇਬੰਦੀਆਂ ਜਾਂ ਜਿਹੜੇ ਵੀਰ ਨੇ ਅਲੱਗ-ਅਲੱਗ ਲੜ ਰਹੇ ਨੇ, ਕਰ ਰਹੇ ਨੇ, ਲੇਕਿਨ ਸਾਨੂੰ ਵੋਟਾਂ ਪਾਉਣ ਵਾਲਿਆਂ ਨੂੰ ਸੋਚਣਾ ਚਾਹੀਦਾ, ਸੋਚ ਵਿਚਾਰ ਕਰਨੀ ਚਾਹੀਦੀ ਹੈ ਕਿ ਜਿਹੜੀ ਅਸੀਂ ਵੋਟ ਹੈ, ਉਹ ਵੋਟ ਇਕੱਠੇ ਹੋ ਕੇ ਪੰਥ ਦੀ ਤੇ ਸਿੱਖੀ ਦੀ ਚੜ੍ਹਦੀ ਕਲਾ ਵਾਸਤੇ ਸਾਰੇ ਹੰਭਲਾ ਮਾਰ ਕੇ ਇਕੱਠੇ ਹੋਈਏ, ਸਾਫ ਸੁਥਰੇ ਚੜ੍ਹਦੀ ਕਲਾ ਵਾਲੇ ਸਿੰਘ ਜਿਹੜੇ ਨੇ ਅੱਗੇ ਲੈ ਕੇ ਆਈਏ, ਜਿਹੜੇ ਆਪਦੇ ਘਰ ਬਾਰ ਛੱਡ ਕੇ ਜਿਹੜਾ ਸਿੱਖੀ ਦੀ ਚੜ੍ਹਦੀ ਕਲਾ ਵਾਸਤੇ ਸੇਵਾ ਕਰੇ। ਇਹ ਗੁਰੂ ਦੀ ਗੋਲਕਾਂ ਖਾਣ ਵਾਲੇ ਬੰਦੇ ਜਿਹੜੇ ਨਾ ਹੋਣ, ਸਾਫ ਸੁਥਰੇ ਬੰਦੇ ਅੱਗੇ ਲੈ ਕੇ ਆਈਏ। ਸੋ ਮੈਂ ਤਾਂ ਇੰਨੇ ਹੀ ਸ਼ਬਦਾਂ ਦੇ ਨਾਲ ਆਈ ਹੋਈ ਗੁਰੂ ਪਿਆਰੀ ਸਾਧ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਸਾਰਿਆਂ ਨੂੰ ਦੁਬਾਰਾ ਫਿਰ ਬੇਨਤੀ ਕਰਦਾ ਕਿ ਸਾਥੀਓ, ਇਕੱਠੇ ਹੋ ਕੇ ਚੜ੍ਹਦੀ ਕਲਾ ਵਾਲੇ ਪਾਸੇ ਚੱਲੀਏ ਤੇ ਸਿੰਘ ਸਾਹਿਬ ਜੀ ਜਿਹੜੀ ਮਿਹਨਤ ਕਰ ਰਹੇ ਨੇ, ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੇ ਆਪਾਂ ਇਕੱਠੇ ਹੋਈਏ।
ਸਿੱਖੀ ਦੀਆਂ ਵਿਚਾਰਾਂ ਸੁਣਨ ਵਾਸਤੇ, ਕੁਛ ਕਰਨ ਵਾਸਤੇ ਤੇ ਨਾਲ ਸੁਣਨ ਵਾਸਤੇ। ਇਹ ਸੇਵਾ ਸਿਮਰਨ ਇਹ ਬੜੇ ਉੱਚੇ ਭਾਗਾਂ ਨਾਲ ਮਿਲਿਆ ਕਰਦਾ ਹੈ। ਜਿਹੜੀ ਸੇਵਾ ਹੈ ਜਾਂ ਸਿਮਰਨ ਹੈ ਜਾਂ ਕੌਮ ਦੀ ਸੇਵਾ ਕਰਨੀ ਹੈ, ਇਹ ਬੜੇ ਵੱਡੇ ਭਾਗਾਂ ਵਾਲਿਆਂ ਨੂੰ ਪ੍ਰਾਪਤ ਹੋਇਆ ਕਰਦਾ ਹੈ। ਆਪ ਸਭ ਕੁਝ ਜਾਣਦੇ ਹੋ, ਜੋ ਸਿੱਖ ਕੌਮ ਦੇ ਹਾਲਾਤ ਜੋ 78 ਤੋਂ ਲੈ ਕੇ ਅੱਜ ਤੱਕ ਸਿੱਖ ਕੌਮ ਨਾਲ ਹੋ ਰਿਹਾ ਹੈ, ਇਹਦੇ ਜ਼ਰੂਰੀ ਤੁਹਾਨੂੰ ਜਾਣੂ ਹੋਣਾ ਚਾਹੀਦਾ ਹੈ। ਇਹ ਜੀਵਨ ਕਿਸੇ ਕੰਮ ਦਾ ਨਹੀਂ ਜੇ ਸਿੱਖ ਗੁਰੂ ਦੀ ਗੱਲ ਨਹੀਂ ਮੰਨਦਾ, ਗੁਰੂ ਦੇ ਉਪਦੇਸ਼ ਨੂੰ ਅੱਗੇ ਨਹੀਂ ਲੈ ਕੇ ਟੋਰਦਾ, ਗੁਰੂ ਨਾਲ ਸਾਂਝ ਨਹੀਂ ਕਰਦਾ, ਤੇ ਇਸ ਜੀਵਨ ਦਾ ਵੀ ਕੋਈ ਏਡਾ ਲਾਭ ਨਹੀਂ। ਗੁਰਬਾਣੀ ਨਾਲ ਜੁੜਨਾ, ਸਿਮਰਨ ਕਰਨਾ, ਸਿੱਖ ਕੌਮ ਜੇ ਗਰਕ ਹੋ ਰਹੀ ਹੈ ਜਾਂ ਉਹਨੂੰ ਕੌਣ ਗਰਕ ਕਰ ਰਿਹਾ ਹੈ, ਇਹ ਵਿਚਾਰ ਨਹੀਂ ਆਪਣੇ ਹਿਰਦੇ ਵਿੱਚ, ਤੇ ਆਪਣਾ ਕੋਈ ਜੀਵਨ ਸਫਲਾ ਨਹੀਂ, ਕਿਉਂਕਿ ਗੁਰੂ ਵੱਲੋਂ ਬੇਮੁਖ ਦੀ ਤਰ੍ਹਾਂ ਜੀਵਨ ਹੈ। ਜੇ ਸਾਨੂੰ ਪਤਾ ਹੀ ਨਹੀਂ ਸਾਡੀ ਕੌਮ ਨਾਲ ਕੀ ਹੋ ਰਿਹਾ ਹੈ, ਸਾਡੀ ਕੌਮ ਕਿੱਥੇ ਖੜੀ ਹੈ ਅੱਜ, 78 ਤੋਂ ਲੈ ਕੇ ਇਹ ਜੋ ਸੀਨ ਨੇ ਉਹ ਵੇਖੇ ਨਹੀਂ ਜਾ ਸਕਦੇ। ਪਹਿਲਾਂ ਸਰਕਾਰ ਨੇ ਨਿਰੰਕਾਰੀਆ ਪੈਦਾ ਕੀਤਾ, ਨਰਕਧਾਰੀਆ ਪੈਦਾ ਕੀਤਾ, ਜੋ ਸਾਡੀ ਸਿੱਖੀ ਨੂੰ, ਗੁਰੂ ਦੀ ਬਖਸ਼ਿਸ਼ ਨੂੰ ਖਤਮ ਕਰਨ ਵਾਸਤੇ ਉਹ ਤੁਲਿਆ ਸੀ। ਉਹ ਏਡਾ ਮਲੇਛ ਬੰਦਾ ਤੇ ਉਸ ਤੋਂ ਜ਼ਿਆਦੇ ਸਾਡੇ ਲੀਡਰ ਜੋ ਸਨ, ਉਹ ਮਲੇਛ ਸਨ, ਜਿਨ੍ਹਾਂ ਨੇ ਉਹਦਾ ਸਾਥ ਦਿੱਤਾ। ਇਹ ਜੋ ਬਾਦਲ ਪਰਿਵਾਰ ਹੈ, ਇਹਨਾਂ ਨੇ ਉਹਦਾ ਸਾਥ ਏਡਾ ਗੂੜ੍ਹਾ ਤੇ ਮਿੱਠਾ ਕਰਕੇ ਮੰਨਿਆ ਤੇ ਕੌਮ ਨੂੰ ਉਹਨਾਂ ਨੇ ਟੋਇਆਂ ਦੇ ਵਿੱਚ ਸੱਟ ਦਿੱਤਾ। ਪਰ ਸ਼ੁਕਰ ਹੈ ਦਾਤੇ ਦਾ, ਅੱਜ ਦੇ ਜੋ ਨੌਜਵਾਨ ਨੇ, ਉਹ ਇਹਨਾਂ ਚੀਜ਼ਾਂ ਨੂੰ ਸਮਝ ਗਏ ਨੇ ਕਿ ਬਾਦਲਾਂ ਨੇ ਸਾਡੇ ਨਾਲ ਕੀ ਕੁਝ ਕੀਤਾ ਹੈ। 13 ਸਿੰਘ ਸ਼ਹੀਦ ਕੀਤੇ, 70-80 ਦੇ ਕਰੀਬ ਉਹਨਾਂ ਨੇ ਐਸੇ ਜ਼ਖਮੀ ਕੀਤੇ ਜਿਨ੍ਹਾਂ ਦੀਆਂ ਲੱਤਾਂ ਬਾਹੀਂ ਵੱਢੀਆਂ ਗਈਆਂ, ਤੁਰਨ ਤੋਂ ਵੀ ਲਾਚਾਰ ਕਰ ਦਿੱਤੇ ਉਹਨਾਂ ਨੇ। ਤੇ ਇਸ ਬਾਦਲ ਪਰਿਵਾਰ ਨੇ ਉਹਦਾ ਕੇਸ ਜਿਹੜਾ ਸੀ ਉਹਨੂੰ ਚੁੱਕ ਕੇ ਉਹਨੂੰ ਹਰਿਆਣੇ ਦੇ ਵਿੱਚ ਪਹੁੰਚਾ ਦਿੱਤਾ, ਕਰਨਾਲ ਉਹਦਾ ਕੇਸ ਜਿਹੜਾ ਸੀ ਉੱਥੇ ਲਾ ਦਿੱਤਾ। ਆਖਰ ਸਰਕਾਰ ਬੇਈਮਾਨ ਸੀ, ਉਹ ਬਰੀ ਹੋ ਗਿਆ। ਜੋ ਉਸ ਤੋਂ ਬਾਅਦ ਹਾਲਾਤ ਵਿਗੜੇ, ਹਰਿਮੰਦਰ ਸਾਹਿਬ ਤੇ ਅਟੈਕ ਚੜ੍ਹੇ, ਫੌਜਾਂ ਆਈਆਂ, ਛੋਟੇ ਛੋਟੇ ਖਾਲਸਾ ਜੀ ਆਪਣੇ ਬੱਚੇ, ਨਿੱਕੇ ਨਿੱਕੇ ਬੱਚੇ ਚੁੱਕ ਚੁੱਕ ਕੇ ਲੱਤਾਂ ਤੋਂ ਕੰਧਾਂ ਨਾਲ ਸ਼ਹੀਦ ਕੀਤੇ ਗਏ। ਜ਼ੁਲਮ ਕਰਨ ਵਾਲੀ ਸਰਕਾਰ, ਇਸ ਨੇ ਕੋਈ ਕਸਰ ਨਹੀਂ ਛੱਡੀ, ਪਰ ਇਸ ਬਾਦਲ ਪਰਿਵਾਰ ਨੇ ਇਹ ਸਾਰਾ ਕੁਝ ਕਰਾਇਆ। ਇਹ ਹਿੱਸੇਦਾਰ ਸਾਰਾ ਬਾਦਲ ਸੀ ਇਹਦੇ ਵਿੱਚ। ਫਿਰ ਉਸ ਤੋਂ ਬਾਅਦ ਖਾਲਸੇ ਨੇ ਸੋਧਾ ਇੰਦਰਾ ਨੂੰ ਲਾਇਆ, ਉਹ ਵੀ ਕਿੰਨਾ ਸਾਡਾ ਭਾਰੀ ਨੁਕਸਾਨ ਹੋਇਆ। ਗਲਾਂ ਦੇ ਵਿੱਚ ਟਾਇਰ ਪਾ ਪਾ ਕੇ, ਕੋਹ ਕੋਹ ਕੇ ਸਿੱਖ ਕੌਮ ਨੂੰ ਸ਼ਹੀਦ ਕੀਤਾ ਗਿਆ। ਪਰ ਵਿਚਾਰਿਆ ਕੁਛ ਨਹੀਂ ਅਸਾਂ ਵੀ ਸਾਡੇ ਪੱਲੇ ਕੀ ਹੈ, ਸਾਡਾ ਲੀਡਰ ਕੌਣ ਹੈ। ਅੱਜ ਤੱਕ ਵੀ ਵਿਚਾਰ ਤੋਂ ਅਸੀਂ ਹੀਣੇ ਹੀ ਰਹਿ ਗਏ ਹਾਂ ਵੀ ਇਹਨਾਂ ਦਾ ਸਾਥ ਕਿਉਂ ਦਿੰਦੇ ਆ, ਇਸ ਚੀਜ਼ ਨੂੰ ਕਿਸੇ ਵਿਚਾਰਿਆ ਨਹੀਂ।
ਇਹ ਸ਼ੁਕਰ ਹੈ ਭਾਈ ਸਾਹਿਬ ਰਣਜੀਤ ਸਿੰਘ ਜਥੇਦਾਰ akal takht ਦੇ, ਜਿਨ੍ਹਾਂ ਨੇ ਉਸ ਨਿਰੰਕਾਰੀਏ ਨੂੰ ਸੋਧਾ ਲਾ ਕੇ, ਉਹਦਾ ਬੇੜਾ ਗਰਕ ਕਰਕੇ ਕੌਮ ਦਾ ਸਿਰ ਉੱਚਾ ਕਰ ਦਿੱਤਾ। ਇਹ ਇਹਨਾਂ ਦੀ ਕੁਰਬਾਨੀ ਸੀ। ਜਿਹੜੀ ਸਿੱਖ ਕੌਮ ਨੂੰ ਇਹਨਾਂ ਦੇਣ ਦਿੱਤੀ ਏ, ਉਸ ਦਾ ਅਸੀਂ ਕਰਜ਼ਾ ਨਹੀਂ ਉਤਾਰ ਸਕਦੇ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਨਾ, ਇਹਨਾਂ ਨੇ ਉਸ ਤੋਂ ਬਾਅਦ ਸਾਰੀ ਉਮਰ ਆਪਣੀ ਜੇਲ੍ਹ ਵਿੱਚ ਕੱਟ ਦਿੱਤੀ ਏ। ਬਾਹਰ ਆਣ ਕੇ ਇਹਨਾਂ ਨੇ ਸੋਚਿਆ ਕਿ ਇਹਨਾਂ ਪਾਰਟੀਆਂ ਦੇ ਨਾਲ ਸਾਥ ਦਿਆਂ, ਇਹਨਾਂ ਪਾਰਟੀਆਂ ਜੋ ਆਪਾਂ ਮਾਨ ਸਾਹਿਬ, ਹੋਰ ਕਈ ਪਾਰਟੀਆਂ ਬਣੀਆਂ ਨੇ, ਉਹਨਾਂ ਦੇ ਨਾਲ ਇਹਨਾਂ ਸਾਥ ਦਿੱਤਾ, ਪਰ ਇਹਨਾਂ ਨੂੰ ਕੋਈ ਫਾਇਦਾ ਨਾ ਹੋਇਆ, ਕੌਮ ਬਚਾਉਣ ਵਾਲਾ ਕੋਈ ਨਹੀਂ ਕਿਸੇ ਕੰਮ ਕੀਤਾ। ਫਿਰ ਇਹਨਾਂ ਨੂੰ ਮਜਬੂਰ ਹੋ ਕੇ ਇਹਨਾਂ ਨੂੰ ਇਹ ਪਾਰਟੀ ਪੰਥ akali dal ਲਹਿਰ ਸ਼ੁਰੂ ਕਰਨੀ ਪਈ ਕਿ ਮੈਂ ਜਾਂਦਾ ਜਾਂਦਾ, ਹੁਣ ਇਹਨਾਂ ਦੀ 70 ਸਾਲ ਤੋਂ ਉੱਤੇ ਉਮਰ ਹੈ, ਮੇਰੀ 80 ਤੋਂ ਉੱਤੇ ਜਾ ਰਿਹਾ ਵਾਂ, ਤੇ ਇਹਨਾਂ ਨੇ ਕੀ ਤੁਹਾਡਾ ਗਵਾਣਾ ਹੈ ਤੇ ਕੀ ਤੁਹਾਡਾ ਲੁੱਟਣਾ ਹੈ? ਮੈਂ ਹੱਥ ਬੰਨ੍ਹ ਕੇ ਬੇਨਤੀ ਕਰਨਾ, ਸਾਰਿਆਂ ਪਿੰਡਾਂ ਦੇ ਵਿੱਚ ਇਸ ਪਾਰਟੀ ਦੇ ਨਾਲ ਸਾਥ ਦਿਓ। ਸਾਡੇ ਜੋ ਬੱਚੇ, ਆਉਣ ਵਾਲਾ ਸਮਾਂ ਹੈ, ਉਹ ਭਵਿੱਖ ਚੰਗਾ ਬਣ ਸਕੇ। ਨਾ ਤੇ ਅਸੀਂ ਬੱਚੇ ਪੜ੍ਹਾ ਸਕਨੇ ਆਂ, ਨਾ ਬੱਚਿਆਂ ਨੂੰ ਕੋਈ ਚੰਗੀ ਅਸੀਂ ਉਹੋ ਜਿਹੀ ਪੜ੍ਹਾਈ ਕਰਾ ਕੇ ਅਫਸਰ ਲਾ ਸਕਨੇ ਆਂ। ਸਾਡਾ ਬਹੁਤ ਭਾਰਾ ਨੁਕਸਾਨ ਹੋਈ ਜਾ ਰਿਹਾ ਲਗਾਤਾਰ। ਅਜੇ ਵੀ ਇਹ ਸਰਕਾਰ ਬੇਈਮਾਨਾਂ ਦੀ ਸਰਕਾਰ ਹੈ। ਇਹਨਾਂ ਨੇ ਜਾਣ ਬੁੱਝ ਕੇ ਤਮਾਸ਼ਾ ਸਿੱਖ ਕੌਮ ਦਾ ਦੇਖ ਰਹੇ ਨੇ। 15 ਸਾਲ ਹੋ ਗਏ ਨੇ, ਵੋਟ ਪਾਉਣ ਵਾਲਾ ਕੋਈ ਕੰਮ ਨਹੀਂ ਕਰ ਰਿਹਾ। ਨਾ ਤੇ ਆਪ ਚੰਗੀ ਸਰਕਾਰ ਹੈ, ਨਾ ਇਹਨਾਂ ਦੇ ਜੱਜਾਂ ਤੋਂ ਜਾਂ ਇਹਨਾਂ ਦੇ ਕੋਈ ਅਫਸਰਾਂ ਤੋਂ ਸਾਨੂੰ ਕੋਈ ਚੰਗੀ ਖਬਰ ਮਿਲਣ ਵਾਲੀ ਹੈ। ਇਸ ਕਰਕੇ ਪਿਆਰਿਓ, ਜੇ ਤੁਸੀਂ ਘਰ ਆਪਣਾ ਸਾਂਭਣਾ ਹੈ ਤੇ ਪੰਥ ਦੇ ਨਾਲ ਤੁਹਾਨੂੰ ਟੁਰਨਾ ਪੈਣਾ ਹੈ। ਬੱਚਾ, ਮਾਈ, ਭਾਈ, ਬੀਬੀ ਸਭ ਨੂੰ ਇਸ ਪੰਥ ਦੇ ਨਾਲ ਟੁਰ ਕੇ ਭਾਈ ਰਣਜੀਤ ਸਿੰਘ ਹੋਰਾਂ ਦਾ ਸਾਥ ਦਿਓ, ਜੋ ਅਸੀਂ ਆਪਣਾ ਆਪ ਬਚਾ ਸਕੀਏ। ਗੁਰਸਿੱਖੀ ਧਾਰਨ ਕਰਕੇ ਆਪਣਾ ਜੀਵਨ ਸਫਲਾ ਕਰੋ। ਗੁਰੂ ਦੀ ਮਰਿਆਦਾ ਤੋਂ ਬਿਨਾਂ ਵੀ ਕੁਝ ਨਹੀਂ ਜੇ ਹੋਣਾ। ਜੇ ਗੁਰੂ ਦੀ ਸਾਡੇ ਕੋਲ ਮਰਿਆਦਾ ਨਹੀਂ, ਸੱਚ ਨਹੀਂ ਸਾਡੇ ਪੱਲੇ, ਤਾਂ ਵੀ ਅਸੀਂ ਕਾਮਯਾਬ ਨਹੀਂ। ਮੇਰੀ ਬੇਨਤੀ ਹੈ ਕਿ ਗੁਰਮੁਖ ਪਿਆਰਿਓ, ਜੇ ਇਸ ਪਾਰਟੀ ਦੇ ਵਿੱਚ ਟੁਰਨਾ ਹੈ, ਇਮਾਨਦਾਰੀ, ਕਿਸੇ ਤਰ੍ਹਾਂ ਦਾ ਗਿਲਾ ਜਾਂ ਕਿਸੇ ਤਰ੍ਹਾਂ ਦੀ ਸਾਨੂੰ ਖਬਰ ਨਹੀਂ ਮਾੜੀ ਮਿਲਣੀ ਚਾਹੀਦੀ। ਸਾਫ ਸੁਥਰਾ ਹੋ ਕੇ, ਇਹ ਨਾ ਸਮਝੇ ਵੀ ਮੈਂ ਕੋਈ ਇਹ ਵੀ ਲੁੱਟਣ ਚੱਲਿਆ ਅਕਾਲੀਆਂ ਵਾਂਗ। ਇੱਥੇ ਘਰ ਸਿਰ ਬਾਜੀ ਲਾਉਣ ਦਾ ਸਮਾਂ ਆਪ ਨੂੰ ਮਿਲਣਾ ਹੈ। ਮੈਨੂੰ ਤੇ ਇਸ ਤਰ੍ਹਾਂ ਜਾਪਦਾ ਵੀ ਸਿਰ ਦੇਣੇ ਪੈਣੇ ਨੇ। ਇਸ ਕਰਕੇ ਇਸ ਪਾਰਟੀ ਦੇ ਨਾਲ ਉਹ ਮਨੁੱਖ ਜੁੜੋ ਜਿਨ੍ਹਾਂ ਨੂੰ ਗੁਰੂ ਦਾ ਪਿਆਰ ਹੈ, ਆਪਣੀ ਸਿੱਖੀ ਨਾਲ ਪਿਆਰ ਹੈ, ਵੱਧ ਚੜ੍ਹ ਕੇ ਨਾਲ ਜੁੜੋ।